ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome back to our new vlog. ਤੇ ਅੱਜ ਸਾਡਾ ਦੂਜਾ ਵਲੌਗ ਹੈ ਇਹ, ਜਿਹਦੇ ਵਿੱਚ ਕਿ ਅਸੀਂ ਚੱਲੇ ਹਾਂ upstate. ਅਸੀਂ ਅੱਜ ਚੱਲੇ ਹਾਂ ਮਤਲਬ ਮਿਊਜ਼ੀਅਮ ਟਾਈਪ ਆ ਉਹ, ਉੱਥੇ ਸ਼ਾਇਦ ਵੀਡੀਓ ਵਗੈਰਾ ਤਾਂ ਅਲਾਓ ਨਹੀਂ ਕਰਨੀ, ਉਹ ਨਹੀਂ ਬਣਾਉਣੀ। ਬਾਕੀ ਜੇ ਅਲਾਓ ਕਰੋਗੇ ਤਾਂ ਜ਼ਰੂਰ ਬਣਾਵਾਂਗੇ ਆਪਾਂ। ਤੇ ਇਹ ਮੈਂ ਕਹਿ ਸਕਦਾ ਕਿ ਇੱਕ ਹਿਸਾਬ ਦਾ ਇਹ ਟਰੈਵਲ ਵਲੌਗ ਹੋ ਸਕਦਾ ਹੈ, ਕਿਉਂਕਿ ਨੇਚਰ ਵਗੈਰਾ, ਰੋਡ ਨਿਊਯਾਰਕ ਦਾ ਦਿਖਾਵਾਂਗੇ ਤੁਹਾਨੂੰ। ਬਾਕੀ ਵਧੀਆ ਹੋਣਾ ਕਿਉਂਕਿ ਉੱਧਰਲਾ ਏਰੀਆ ਬਹੁਤ ਜ਼ਿਆਦਾ ਵਧੀਆ ਆ ਤੇ ਉੱਥੇ ਛੋਟੇ ਛੋਟੇ ਲੇਕ ਵਗੈਰਾ ਸਾਰਾ ਕੁਝ ਆ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ, ਮਿਲਦੇ ਆ ਜੀ, ਸਟੇ ਟਿਊਨਡ।
ਅੱਜ ਦੀ ਲੁੱਕ ਥੋੜੀ ਆਪਣੀ ਫਾਰਮਲ ਜਿਹੀ ਆ ਤੇ ਬਾਕੀ ਮੈਂ ਤਾਂ ਕੋਟੀ ਤੇ ਆਹ ਸ਼ਰਟ ਵਗੈਰਾ ਪਾਈ ਆ। ਇੱਧਰ ਦੀਪ ਨੂੰ ਮੈਨੂੰ ਲੱਗਦਾ ਤੁਸੀਂ ਮਿਲੇ ਨਹੀਂ ਹੋਣੇ,
ਤੇ ਲੌਂਗ ਕੋਟ ਰੱਖਿਆ।
Hi hi guys, how doing?
ਦੀਪ ਨੇ ਤਾਂ ਪ੍ਰੋਫੈਸ਼ਨਲ ਪੂਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਕੀ ਦੀਪ ਦੀ ਵੀ ਲੁੱਕ ਸਹੀ ਐ ਐਨ। ਤੇ ਬਾਕੀ ਗੁਰਜੀਤ ਨੇ ਤਾਂ ਇੱਧਰ ਐਨ ਪੂਰਾ ਟਿੱਚ ਵਿੱਚ ਹੋਏ ਆ, ਕਹਿੰਦੇ ਕੋਟ ਪੈਂਟ ਪਾਏ ਆ।
Control, control, Uday.
ਕਦੋਂ ਸੀਰੀਅਸ ਹੋਵਾਂਗੇ ਲਾਈਫ 'ਚ? ਕਦੋਂ ਸੀਰੀਅਸ ਹੋਵਾਂਗੇ ਲਾਈਫ 'ਚ? ਯਦੀ ਭੈਣ ਨੂੰ ਕਿੱਦੇ ਸਿਆਣੇ।
ਲੱਗੇ ਨੇ ਆ, ਇਹਦਾ ਇਦਾਂ ਲੱਗਦਾ ਜਿੱਦਾਂ ਕਿਤੇ ਵਿਆਹ ਤੇ ਚੱਲਾ ਹੁੰਦਾ। ਬਾਕੀ ਤੁਹਾਨੂੰ ਅੱਗੇ ਦਾ ਅੱਗੇ ਦਿਖਾਉਂਦੇ ਆ ਆਪਾਂ। ਲੌਂਗ ਕੋਟ ਵੀ ਇਦਾਂ ਸਾਡੇ ਕੋਲ ਉਧਰ ਰੱਖੇ ਹੋਏ ਆਪਾਂ ਸਾਈਡ ਤੇ। ਉਹ ਮੈਂ ਕਿਹਾ ਗੱਡੀ ਦੇ ਵਿੱਚ ਥੋੜੀ ਗਰਮੀ ਸੀਗੀ ਤੇ ਆਪਾਂ ਪਾਏ ਨਹੀਂ ਤਾਂ ਕਰਕੇ, ਤੇ ਜਦੋਂ ਆਪਾਂ ਬਾਹਰ ਨਿਕਲਾਂਗੇ ਤੇ ਉਦੋਂ ਲੌਂਗ ਕੋਟ ਜੇ ਸਹੀ ਹੋਇਆ ਮੌਸਮ ਤਾਂ ਪਾ ਲਾਂਗੇ, ਨਹੀਂ ਤਾਂ ਇਦਾਂ ਵੀ ਸਹੀ ਲੱਗ ਰਹੇ ਆ।
ਬਿਲਕੁਲ ਭਾਈ।
ਬਾਕੀ ਤੁਹਾਨੂੰ ਦਿਖਾਉਂਦੇ ਆ ਬਾਹਰਲਾ ਮਾਹੌਲ। ਹਾਂਜੀ, ਹੁਣ ਆਪਾਂ ਆਲਮੋਸਟ ਹਾਈਵੇ ਦੇ ਉੱਤੇ ਹੀ ਆ। ਤੇ ਆ ਕਿਹੜਾ ਬ੍ਰਿਜ ਆ ਗੁਰਜੀਤ?
RFK।
RFK bridge ਆ। ਤੇ ਰਾਤ ਨੂੰ ਬਹੁਤ ਵਧੀਆ ਲੱਗਦਾ, ਹੁਣ ਦਿਨ ਨੂੰ ਵੀ ਉਦਾਂ ਵਧੀਆ ਲੱਗ ਰਿਹਾ ਆ। ਬਾਕੀ ਇੱਧਰ ਸਿਟੀ ਵੀ ਲੱਗ ਗਈ ਆ, ਬਟ ਆਪਾਂ ਸਿਟੀ ਤੋਂ ਥੋੜਾ ਬਾਹਰ ਬਾਹਰ ਜੀ ਨਿਕਲ ਜਾਣਾ ਆ। ਆਹ ਚੈੱਕ ਕਰੋ ਕਿੰਨਾ ਵਧੀਆ ਹੈ ਇੱਧਰੋਂ। ਥੱਲੇ ਤਾਂ ਸਾਰਾ ਪਾਣੀ ਆ ਨਾ, ਥੱਲੜੀ ਸਾਈਡ ਤੋਂ ਸਾਰਾ ਪਾਣੀ ਆ। ਤੇ ਇੱਧਰੋਂ ਜੇ ਤਾਂ ਇੱਕ ਵਾਰ ਮੈਂ ਤੁਹਾਨੂੰ ਇੱਧਰੋਂ ਵੀ ਦਿਖਾ ਦਿੰਦਾ ਆ। ਇੱਧਰ ਦੂਸਰੀ ਸਾਈਡ ਮੈਨੂੰ ਲੱਗਦਾ ਟ੍ਰੇਨ ਵਾਸਤੇ ਟਰੱਕਾਂ ਵਾਲੇ ਇੱਧਰ ਆ ਰਹੇ ਆ। ਤੇ ਸਪੀਡ ਤਾਂ ਮੇਰੇ ਹਿਸਾਬ ਨਾਲ ਕੋਈ ਇੱਥੇ ਲਿਮਟ ਹੈਗੀ ਸਪੀਡ ਦੀ ਕੋਈ?
ਜੀ, 55 ਮਾਈਲ ਪਰ ਆਵਰ।
ਅੱਛਾ, 55 ਮਾਈਲ ਆ।
ਆਪਾਂ ਇਸ ਟਾਈਮ ਜਾ ਰਹੇ ਹਾਂ 92 ਮਾਈਲ ਤੇ।
ਭਰਾਵਾ ਹੌਲੀ ਚੱਲ ਮੋਨੂ, ਉਹ ਕੰਮ ਨਹੀਂ ਕਰਨਾ, ਜਾਣਾ ਕਾਰਾਂ 'ਚ ਤੇ ਆਣਾ ਅਖਬਾਰਾਂ 'ਚ। ਉਹ ਸਿੰਘੇ ਬਾਈ ਰੋਕ ਇਹਨੂੰ, ਮਾੜਾ ਮੋਟਾ ਇਹਨੂੰ ਰੋਕ ਕਿਸੇ ਪਾਸੇ ਦਾ, ਨਿਊਟਰਲ ਨਾਟਲ ਪਾ ਇਹਦਾ ਮੁੰਡੇ ਦਾ।
ਇਹ ਐਵੇਂ ਹੀ ਚੱਲਦਾ ਏ।
ਇਹ ਬਹੁਤ ਤੱਤਾ ਚੱਲਦਾ।
ਅੱਜ ਮੌਸਮ ਵੈਸੇ ਤਾਂ ਥੋੜਾ ਜਿਹਾ ਠੰਡਾ ਆ ਤੇ ਅੱਜ ਤਾਂ ਬਰਫ਼ ਵੀ ਦੱਸੀ ਹੋਈ ਸੀਗੀ, ਬਟ ਪਈ ਨਹੀਂ, ਸ਼ਾਇਦ ਰਾਤ ਨੂੰ ਪਊਗੀ।
ਇੱਧਰ ਏਰੀਆ ਬਹੁਤ ਖੁੱਲ੍ਹਾ ਹੈ ਤੇ ਟ੍ਰੈਫਿਕ ਵੀ ਘੱਟ ਹੀ ਹੁੰਦੀ ਆ, ਤਾਂ ਕਰਕੇ ਗੱਡੀਆਂ ਪੂਰੀ ਆਪਣੀ ਸਪੀਡ ਨਾਲ ਚੱਲੀਆਂ ਆ। ਜਦੋਂ ਆਪਾਂ ਸਿਟੀ 'ਚ ਐਂਟਰ ਕਰ ਜਾਂਦੇ ਆ ਤਾਂ ਫਿਰ ਉੱਥੇ ਤਾਂ ਟ੍ਰੈਫਿਕ ਹੀ ਹੁੰਦੀ ਆ ਆਲਮੋਸਟ ਜ਼ਿਆਦਾ। ਬਾਹਰਲੀਆਂ ਸਟੇਟਾਂ 'ਚ ਮੈਂ ਕਹਿੰਦਾ ਅਜੇ ਘੱਟ ਵਾ ਟ੍ਰੈਫਿਕ, ਨਿਊਯਾਰਕ 'ਚ ਤਾਂ ਬਹੁਤ ਆ, ਤੇ ਉਹਦੇ ਕਰਕੇ ਟਾਈਮ ਵੀ ਬਹੁਤ ਵੇਸਟ ਹੁੰਦਾ ਆ। ਤੇ ਇੱਧਰਲਾ ਏਰੀਆ ਤਾਂ ਲੱਗ ਹੀ ਨਹੀਂ ਰਿਹਾ ਨਿਊਯਾਰਕ ਦੇ ਵਿੱਚ, ਕਿਉਂਕਿ ਇੱਧਰ ਪਹਾੜ ਵੀ ਹੈਗੇ ਆ, ਦਰਖਤ ਵਗੈਰਾ ਸਾਰਾ ਕੁਝ ਵਧੀਆ, ਮਤਲਬ ਨੇਚਰ ਦੇ ਨਾਲ ਜੁੜਿਆ ਹੋਇਆ ਹੈ। ਜੇ ਕਿਸੇ ਨੇ ਮਤਲਬ ਉੱਦਾਂ 2-3 ਦਿਨ ਘੁੰਮਣ ਆਉਣਾ ਹੋਵੇ ਨਾ, ਇੱਥੇ ਬਥੇਰੀਆਂ ਜਗ੍ਹਾ ਆ, ਉੱਥੇ ਬੰਦਾ ਆ ਜਾਂਦਾ ਆ। ਤੇ ਇਹਨੂੰ ਕਹਿੰਦੇ ਪੱਕੀ ਡਰਾਈਵਰੀ ਇਹ, ਪਰ ਹੈਗੇ ਟਰੇਲੇ ਛੋਟੇ ਆ, ਬਾਕੀ ਉੱਦਾਂ ਦੋ ਇਕੱਠੇ ਹੀ ਆ ਇਹਨੇ ਰੱਖੇ ਹੋਏ, ਤੇ ਟਰੱਕ ਵੀ ਉੱਦਾਂ ਛੋਟਾ ਹੀ ਆ ਇਹ। ਬਾਕੀ ਕੋਈ ਨਹੀਂ, ਅੱਗੇ ਕੱਢ ਲਾ ਭਾਵੇਂ ਗੱਡੀ, ਇਹਨਾਂ ਦਾ ਪਤਾ ਵੀ ਨਹੀਂ ਹੁੰਦਾ, ਥੋੜਾ ਮਾਲ ਛਕਿਆ ਹੀ ਹੁੰਦਾ ਇਹ ਨਹੀਂ।
ਹਾਂ, ਮੈਂ ਦਾਰੂ ਨਹੀਂ ਪੀਂਦਾ, ਸਾਡੇ ਘਰ ਜਗ੍ਹਾ ਆ, ਮੈਂ ਸੁੱਕਾ ਮਾਲ ਖਾਨਾ।
ਕਹਿੰਦੇ ਜਿਹੜੀ ਗੱਲ ਦਾ ਡਰ ਸੀ ਉਹ ਹੀ ਹੋ ਗਿਆ, ਮੀਂਹ ਸ਼ੁਰੂ ਹੋ ਗਿਆ ਆ। ਤੇ ਇੱਧਰ ਬਾਕੀ ਮੈਨੂੰ ਲੱਗਦਾ ਹੁਣ ਮੀਂਹ ਜ਼ਿਆਦਾ ਹੀ ਪਾਊਗਾ, ਕਿਉਂਕਿ ਦੱਸਿਆ ਹੋਇਆ ਸੀਗਾ ਉੱਦਾਂ। ਇੱਧਰਲੀ ਸਾਈਡ ਮੈਨੂੰ ਲੱਗਦਾ ਕੋਈ ਲੇਕ ਆ,
ਕੈਮਰਾਮੈਨ ਫੋਕਸ ਕਰੋ।
ਬਾਕੀ ਮੈਨੂੰ ਲੱਗਦਾ ਆਪਾਂ ਕੋਈ
ਟਾਊਨ ਚ ਘੁਸ ਗਏ।
ਟਾਊਨ ਹੀ ਲੱਗਦਾ ਮੈਨੂੰ ਇਹ, ਕਿਉਂਕਿ ਇੱਥੇ ਛੋਟੇ ਛੋਟੇ ਘਰ ਹੈਗੇ ਆ ਤੇ ਵਧੀਆ ਲੱਗ ਰਹੇ ਆ ਦੇਖਣ ਨੂੰ। ਹਾਂ, ਟਾਊਨ ਹੀ ਹੋਣਾ ਇਹ। ਆ ਪੰਪ ਵੀ ਆ ਗਿਆ ਇੱਥੇ। ਇੱਥੋਂ ਕੁਛ ਲੈਣਾ ਹੁਣ ਆਪਾਂ ਕਿ?
ਆਪਾਂ ਕੁਛ ਲੈਂਦੇ ਆ।
ਹਾਂ, ਕੁਛ ਲੈ ਲੈਂਦੇ ਮੈਂ ਕਿਹਾ ਕੁਛ ਖਾਣ ਪੀਣ ਨੂੰ, ਤੇ ਤੁਹਾਨੂੰ ਬਾਹਰੋਂ ਦਿਖਾ ਦਿੰਦੇ ਆ ਕੀ ਮਾਹੌਲ ਚਾਲ ਆ। ਇੱਧਰਲੀ ਸਾਈਡ ਬਰਫ਼ ਪਈ ਹੋਈ ਆ, ਆਪਣੇ ਉੱਧਰ ਸਿਟੀ ਦੇ ਵਿੱਚ ਤਾਂ ਘੱਟੇ ਹੀ ਆ, ਨਿਊਯਾਰਕ ਜਿੱਧਰ ਆਪਾਂ ਰਹਿੰਦੇ ਆ। ਤੇ ਹਾਂਜੀ, ਆਹ ਲੇਕ ਹੀ ਆ ਇਹ, ਮੇਰੇ ਹਿਸਾਬ ਨਾਲ ਥੋੜਾ ਫਰੀਜ਼ ਹੋਏ ਆ ਉੱਦਾਂ, ਇੱਥੋਂ ਕਲੀਅਰ ਨਹੀਂ ਦੀਦਾ ਹੋਣਾ। ਵਧੀਆ ਉੱਦਾਂ। ਇੱਥੇ ਮੇਰੇ ਹਿਸਾਬ ਨਾਲ ਗੈਸ ਵੀ ਥੋੜੀ ਸਸਤੀ ਆ ਨਾ। ਬਾਕੀ ਹੁਣ ਆਪਾਂ ਗੈਸ ਸਟੇਸ਼ਨ ਦੇ ਅੰਦਰ ਚੱਲੇ ਆ। ਆ ਇੱਥੇ ਦੇ ਗੈਸ ਸਟੇਸ਼ਨ ਹੁੰਦੇ ਆ, ਜਿੱਦਾਂ ਕਿ ਇੱਥੋਂ ਬੰਦਾ ਤੇਲ ਤੂਲ ਭਰਾਵੇ, ਜਿੱਦਾਂ ਫਿਲਮਾਂ ਦੇ ਵਿੱਚ ਨਹੀਂ ਦਿਖਾਉਂਦੇ ਹੁੰਦੇ ਕਿ ਬੰਦੇ ਆਉਂਦੇ ਆ ਤੇ ਸਮਾਨ ਸਮੂਨ ਲੈਂਦੇ ਆ। ਹੁਣ ਦੇਖਦੇ ਆ ਕੁਛ ਅੰਦਰ ਕੋਈ ਵਧੀਆ ਜਿਹੀ ਚੀਜ਼।
ਸਰ ਨਹੀਂ, ਬਾਬੂਜੀ ਕਹੋ, ਬਾਬੂਜੀ।
ਚਾਹ ਕੌਫੀ ਲੈਣੀ ਹੈ ਬਾਈ ਕਿਸੇ ਨੇ?
ਨਾ ਨਾ, ਚਾਹ ਤਾਂ ਨਹੀਂ ਪੀਣੀ, ਬਾਕੀ ਕੁਛ ਖਾਣ ਪੀਣ ਨੂੰ ਦੇਖਦੇ ਆ।
ਚਾਹ ਕੌਫੀ ਜਾਂ ਸੋਡਾ ਵਗੈਰਾ?
ਇਹ ਸਾਰਾ ਸਟੋਰ ਮਤਲਬ ਮਿਨੀ ਸਟੋਰ ਜਿਹਾ ਇੱਕ। ਹੁਣ ਦੇਖਦੇ ਆ ਕੀ ਲੈਣਾ ਹੈ। ਦੇਖੀ ਤਾਂ ਕੋਈ ਪੀਣ ਨੂੰ ਆ ਇੱਥੇ।
ਕੁਛ ਲੈ ਲਓ,
ਸਪਰਾਈਟ ਵੀ ਨਹੀਂ ਕਿ ਨਹੀਂ?
ਕੁਛ ਗਰਮ ਕਾਫੀ ਲੈ ਲਾ, ਕਾਫੀ ਲੈ ਲਾ ਤੂੰ ਸਪਰਾਈਟ।
ਇੱਥੇ ਛੋਟੇ ਛੋਟੇ ਲੇਕ ਵੀ ਬਹੁਤ ਆ। ਜਿੱਦਾਂ ਤਾਂ ਥੋੜਾ ਬੜਾ ਲੱਗ ਰਿਹਾ ਮੈਨੂੰ ਇਹ, ਜਿਹੜਾ ਪੁਰਾਣਾ ਆਪਾਂ ਦੇਖ ਕੇ ਆਏ ਸੀ ਉਹ ਤਾਂ ਥੋੜਾ ਛੋਟਾ ਸੀਗਾ। ਤੇ ਇੱਥੇ ਬਰਫ਼ ਵੀ ਕਾਫੀ ਆ। ਆ ਦੇਖੋ ਘਰ ਵੀ ਆ ਇੱਥੇ ਛੋਟੇ। ਮੀਂਹ ਹਟ ਗਿਆ ਫਿਰ ਹੁਣ। ਹਾਂਜੀ, ਆਪਾਂ ਪਹੁੰਚ ਗਏ ਆ ਤੇ ਇੱਥੇ ਮੈਨੂੰ ਲੱਗਦਾ ਪਾਰਕਿੰਗ ਲਈ ਥੋੜਾ ਹੋਣਾ।
Hello, brother. I'm kind of late for my tour. Yeah. Yes, I do. All right. The confirmation number is CVB 463. Gurjeet Kaur. Sorry? New York. Yes, sir. All right. All right. Thank you.
ਹਾਂਜੀ, ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਮੈਂ ਤਾਂ ਲੌਂਗ ਕੋਟ ਪਾ ਲਿਆ ਸੀਗਾ। ਤੇ ਇੱਧਰ ਗੁਰਜੀਤ ਹੈ ਤੇ ਦੀਪ ਤਾਂ ਵੀਡੀਓ ਦੁਆਲੇ ਲੱਗਾ ਆ। ਤੇ ਇੱਧਰ ਆਪਾਂ ਅੰਦਰ ਜਾਣਾ ਹੁਣ, ਤੇ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਚੱਲ ਅੰਦਰ ਦਾ।
ਲੱਗ ਰਿਹਾ ਪੂਰਾ ਸਪਾਟਾ ਮੈਂ।
ਚੈੱਕ ਕਰੋ ਤਾਂ ਇੱਧਰੋਂ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ, ਪਹਾੜ ਹੀ ਪਹਾੜ।
ਪਰਮਾਤਮਾ ਮਿਹਰ ਕਰਦਾ, ਆਪਣੀ ਸਰਕਾਰ 5 ਸਾਲ ਹੋਰ ਆ ਜਾਂਦੀ। ਮੈਂ ਤੁਹਾਨੂੰ ਕਹਿਣਾ, ਤੁਸੀਂ ਅਮਰੀਕਾ ਕੈਨੇਡਾ ਨੂੰ ਭੁੱਲ ਜਾਣਾ ਸੀ।
ਹਾਂਜੀ, ਆਪਾਂ ਅੰਦਰ ਮਿਊਜ਼ੀਅਮ ਸੀਗਾ ਤੇ ਉਹ ਸਾਨੂੰ ਵੀਡੀਓ ਬਣਾਉਣ ਲਈ ਅਲਾਓ ਨਹੀਂ ਕਰਦੇ ਸੀਗੇ, ਤੇ ਆਪਾਂ ਵੀਡੀਓ ਵਗੈਰਾ ਉੱਥੇ ਨਹੀਂ ਬਣਾਈ। ਤੇ ਤੁਸੀਂ ਇੱਥੋਂ ਹੀ ਚੈੱਕ ਕਰ ਸਕਦੇ ਹੋ ਕਿ ਕਿੰਨਾ ਕੁ ਜ਼ਿਆਦਾ ਵਧੀਆ ਹੋਊਗਾ ਅੰਦਰ ਵੀ। ਬਹੁਤ ਕੁਝ ਸਿੱਖਿਆ, ਬਹੁਤ ਨਵੀਆਂ ਨਵੀਆਂ ਚੀਜ਼ਾਂ ਦੇਖੀਆਂ। ਤੇ ਬਾਕੀ ਆ ਦੋ ਮੁੰਡਿਆਂ ਤੋਂ ਪੁੱਛ ਲੈਂਦੇ ਆ।
ਗ੍ਰੇਟ ਐਕਸਪੀਰੀਅੰਸ ਮੈਨ, ਬਹੁਤ ਵਧੀਆ ਐਕਸਪੀਰੀਅੰਸ ਸੀ, ਬਹੁਤ ਮਜ਼ਾ ਆ ਗਿਆ। ਆ ਇਹੋ ਜਿਹੀ ਜਗ੍ਹਾ ਮੈਂ ਕਦੇ ਵੀ ਨਹੀਂ ਦੇਖੀ, ਬਹੁਤ ਸੋਹਣੀ, ਪੂਰਾ ਹੀ ਮਜ਼ਾ ਆ ਗਿਆ।
ਓਕੇ ਗੁਰਜੀਤ, ਤੂੰ ਕੀ ਕਹਿੰਦਾ ਫੇ?
ਗੁਰਜੀਤ ਤਾਂ ਸਾਨੂੰ ਲੈ ਕੇ ਆਇਆ, ਗੁਰਜੀਤ ਦਾ ਤਾਂ ਸਭ ਤੋਂ ਵਧੀਆ ਬਹੁਤ ਵਧੀਆ ਸੀ, ਬਹੁਤ ਹੀ ਵਧੀਆ।
ਹਾਂ, ਵਧੀਆ ਸੀਗਾ ਉਦਾਂ, ਪਿੰਡ ਯਾਦ ਆ ਗਿਆ ਆਪਣਾ।
ਅਸੀਂ ਰੈਕਮੈਂਡ ਕਰਦੇ ਹਾਂ ਕਿ ਜਿਹੜੇ ਵੀ ਨਿਊਯਾਰਕ 'ਚ ਰਹਿੰਦੇ ਆ, ਉਹਨਾਂ ਨੂੰ ਇੱਕ ਵਾਰੀ ਇੱਥੇ ਆਉਣਾ ਚਾਹੀਦਾ ਹੈ।
ਹਾਂ।
ਬਹੁਤ ਸੋਹਣਾ ਏਰੀਆ ਹੈ ਤੇ ਬਹੁਤ ਸੋਹਣੀ ਮਿਊਜ਼ੀਅਮ ਕਾਫੀ ਸੋਹਣੀ ਆ, ਤੁਸੀਂ ਆਪਣੇ ਆਸੇ-ਪਾਸੇ ਦੇਖ ਸਕਦੇ ਹੋ।
ਪਰ ਉਹਦੇ ਲਈ ਅਪਾਇੰਟਮੈਂਟ ਜ਼ਰੂਰ ਸ਼ੈਡਿਊਲ ਕਰਿਓ।
ਅਪਾਇੰਟਮੈਂਟ ਜ਼ਰੂਰ ਲੈਣੀ ਪੈਣੀ ਹੈ, ਬਸ ਇਹਨੂੰ ਧਿਆਨ ਰੱਖਿਓ ਭਾਜੀ, ਅਪਾਇੰਟਮੈਂਟ ਜ਼ਰੂਰ ਲਿਓ।
ਬਾਕੀ ਇੱਕ ਹਿਸਾਬ ਦਾ ਮੈਂ ਤੁਹਾਨੂੰ ਉੱਦਾਂ ਦੱਸ ਦਿੰਦਾ, ਜਿੱਦਾਂ ਕਿ ਪੁਰਾਣੇ ਟਾਈਮ 'ਚ ਜੋ ਜੋ ਹੁੰਦਾ ਸੀਗਾ ਉਹ ਸਾਰਾ ਕੁਝ ਸੀਗਾ। ਬਾਕੀ ਉਹ ਦਿਖਾ ਰਹੇ ਸੀਗੇ ਪੁਰਾਣੀਆਂ ਚੀਜ਼ਾਂ, ਪੁਰਾਣੀਆਂ ਮਤਲਬ ਕਿੱਦਾਂ ਲੋਕੀ ਰਹਿੰਦੇ ਸੀਗੇ।
ਓ ਮਾਈ,
ਵਧੀਆ ਸੀਗਾ ਐਕਸਪੀਰੀਅੰਸ। ਬਾਕੀ ਤੁਹਾਨੂੰ ਦਿਖਾਉਂਦੇ ਹਾਂ, ਹੁਣ ਸਾਨੂੰ ਭੁੱਖ ਲੱਗ ਗਈ ਆ, ਰੋਟੀ ਰੂਟੀ ਖਾਈਏ ਤੇ ਦੇਖਦੇ ਹਾਂ ਕੋਈ ਰੈਸਟੋਰੈਂਟ, ਜੇ ਤਾਂ ਸਾਨੂੰ ਕੋਈ ਇੰਡੀਅਨ ਰੈਸਟੋਰੈਂਟ ਮਿਲਦਾ ਤਾਂ ਇੰਡੀਅਨ, ਨਹੀਂ ਤਾਂ ਫਿਰ ਕੋਈ ਅਮਰੀਕਨ ਰੈਸਟੋਰੈਂਟ ਦੇਖ ਲੈਂਦੇ ਆ।
ਰੋਟੀ ਖਾਈਏ ਤੇ ਫਿਰ ਤੁਹਾਨੂੰ ਥੋੜੀ ਦੇਰ 'ਚ ਮਿਲਦੇ ਆ। ਨਹੀਂ ਤਾਂ ਫਿਰ ਵੈਸਟਰਨ, ਨਹੀਂ ਤਾਂ ਫਿਰ ਵੈਸਟਰਨ 'ਚ ਜਾਂਦੇ ਆ। ਹੋਰ ਕੀ,
ਬਾਕੀ ਮੈਂ
ਬੜੀ ਗੱਲ, ਮੈਂ ਫੋਟੋ ਫੋਟੋ ਖਿੱਚਿਓ ਬਾਈ ਉਰਾ ਚੋਬਰੋ।
ਹਾਂਜੀ ਪਹੁੰਚ ਗਏ ਆਪਾਂ ਰੈਸਟੋਰੈਂਟ ਤੇ। ਤੇ ਦੇਖਣ ਨੂੰ ਤਾਂ ਬਾਹਰੋਂ ਤਾਂ ਵਧੀਆ ਬਣਾਇਆ ਨਹੀਂ, ਤੇ ਅੰਦਰੋਂ ਜਾ ਕੇ ਚੈੱਕ ਕਰਦੇ ਆ ਹੁਣ ਆਪਾਂ ਕੀ ਮਾਹੌਲ ਚਾਲ ਆ। ਤੇ ਬਣਾਇਆ ਲੋਕੇਸ਼ਨ ਚੈੱਕ ਕਰੋ ਤੁਸੀਂ ਇੱਕ ਵਾਰ। ਅੱਜ ਤਾਂ ਕਹਿੰਦੇ ਰੌਣਕ ਮੇਲਾ ਪੂਰਾ ਹੀ ਲੱਗਾ ਆ, ਮੁੰਡੇ ਕਹਿੰਦੇ ਪਹਾੜਾਂ 'ਚ ਘੁੰਮ ਰਹੇ ਆ। ਆਹ ਦੇਖੋ ਸਿਰਾ।
ਮਗਰ ਲਾਡਲੀ।
ਓਕੇ ਆ, ਵਧੀਆ। ਰੈਸਟੋਰੈਂਟ ਦਾ ਨਾਮ ਕੀ ਆ?
Jaipur Indian cuisine.
Jaipur Indian cuisine. Rajasthan ਵਾਲੀ ਫੀਲਿੰਗ ਨਿਊਯਾਰਕ ਦੇ ਵਿੱਚ। ਐਂਟਰੀ ਵੀ ਬਹੁਤ ਵਧੀਆ ਆ। ਦੇਖੋ ਫਿਲਮਾਂ ਵਾਲਾ ਸੀਨ ਆ ਪੂਰਾ, ਫਿਲਮੀ ਲਾਈਫ ਜੀ ਰਹੇ ਨੇ ਅੱਜ ਚੋਬਰ। ਮੈਨੂੰ ਲੱਗਦਾ ਅੰਦਰ ਕੁਛ ਖਾਲੀ ਆ ਆਲਮੋਸਟ ਸਾਰਾ ਹੀ।
ਇਹ
ਦੱਸੋ ਕੀ ਖਾਣਾ? ਚਿਕਨ ਸ਼ੈਸ਼ਲਿਕ। ਕੀ ਖਾਣਾ? ਚਿਕਨ ਸ਼ੈਸ਼ਲਿਕ। ਮੂੰਹ ਤੁਹਾਡਾ ਚਪੇੜਾਂ ਖਾਣ ਵਾਲਾ।
ਬਾਕੀ ਅੰਦਰੋਂ ਆ ਰੈਸਟੋਰੈਂਟ ਵੀ ਚੈੱਕ ਕਰ ਸਕਦੇ ਆ, ਵਧੀਆ ਪੂਰਾ। ਇੱਧਰ ਸਾਰਾ ਡਰਿੰਕਸ ਦਾ ਆ, ਇਹ ਵੀ ਵਧੀਆ ਬਣਾਇਆ ਨਹੀਂ। ਬਾਕੀ ਇੱਧਰ ਬੈਠਣ ਨੂੰ ਆ। ਹਾਂਜੀ, ਰੋਟੀ ਆ ਗਈ ਸੀਗੀ ਤੇ ਫਿਰ ਇਹ ਤਾਂ ਫਿਰ ਇੰਡੀਅਨ ਰੈਸਟੋਰੈਂਟ ਸੀਗਾ ਤੇ ਆਪਾਂ ਇੰਡੀਅਨ ਹੀ ਮੰਗਾਇਆ ਸੀਗਾ। ਇੱਧਰ ਹੈਗਾ ਆ ਕੀ ਆ, ਮਲਾਈ ਕੋਫਤਾ, ਦਾਲ ਮੱਖਣੀ, ਇਹ ਤਾਂ ਜ਼ਰੂਰੀ ਹੁੰਦੀ ਆ ਹਰੇਕ ਜਗ੍ਹਾ। ਬਾਕੀ ਇੱਕ ਗਾਰਲਿਕ ਨਾਨ ਆ ਤੇ ਬਾਕੀ ਉੱਧਰ ਰੋਟੀ ਆ ਤੇ ਰਾਈਸ ਆ। ਬਾਕੀ ਟਰਾਈ ਕਰਕੇ ਦੇਖਦੇ ਆ ਕਿੱਦਾਂ ਦਾ ਆ, ਦੇਖਣ ਨੂੰ ਤਾਂ ਸਹੀ ਲੱਗਦਾ।
Stay tuned.
ਵਧੀਆ ਬਣਾਇਆ ਅੰਦਰੋਂ ਵੀ ਨਹੀਂ, ਪੂਰੀ ਰਾਜਸਥਾਨ ਵਾਲੀ ਫੀਲਿੰਗ ਆ।
ਜਿੱਦਾਂ ਰਾਜਸਥਾਨ ਦੇ ਵਿੱਚ ਨਹੀਂ ਹੁੰਦੇ ਰੈਸਟੋਰੈਂਟ ਵਗੈਰਾ, ਹੋਟਲ ਅੰਦਰੋਂ ਬਣਾਏ ਹੁੰਦੇ ਆ, ਸੇਮ ਉਹੀ ਆ। ਬਾਕੀ ਵਧੀਆ ਲੱਗ ਰਿਹਾ। ਤੇ ਥੋੜ੍ਹਾ ਜਿਹਾ ਫੂਡ ਬਚਿਆ ਸੀਗਾ ਤੇ ਉਹ ਆਪਾਂ ਪੈਕ ਕਰਾ ਲਿਆ। ਮੈਂ ਕਿਹਾ ਐਵੇਂ ਵੇਸਟ ਕਾਹਨੂੰ ਕਰਨਾ। ਤੇ ਹੁਣ ਆਪਾਂ ਚੱਲੇ ਹਾਂ ਬਾਹਰ। ਠੰਡ ਵੀ ਹੋ ਗਈ ਆ ਹੁਣ ਕਾਫੀ। ਤੇ ਹਾਂਜੀ, ਹਨੇਰਾ ਹੋ ਗਿਆ ਸੀਗਾ ਕਾਫੀ, 7, 7, 6:30 ਹੋ ਗਏ ਆ ਤੇ ਆਪਾਂ ਬਸ 10-15 ਮਿੰਟ ਲੱਗਣੇ ਆ, ਘਰੇ ਪਹੁੰਚਣ ਲੱਗੇ ਆ। ਤੇ ਸਿਟੀ ਦੇ ਲਾਗੇ ਹੀ ਆ ਹੁਣ ਆਪਾਂ, ਤੇ ਸਿਟੀ ਦਾ ਵਿਊ ਵੀ ਤੁਹਾਨੂੰ ਦਿਖਾ ਦਿੰਦੇ ਆ। ਆਪਾਂ ਬ੍ਰਿਜ ਤੇ ਆ। ਕਿਹੜਾ ਕਿਹੜਾ ਬ੍ਰਿਜ ਆ ਇਹ?
ਇਹ ਹੈਗਾ ਜੀ ਮੈਨੂੰ White Stone Bridge.
White Stone, White Stone, South White Stone. ਤੇ ਤੁਹਾਨੂੰ ਦਿਖਾਉਂਦਾ, ਬ੍ਰਿਜ ਵਧੀਆ ਲੱਗ ਰਿਹਾ ਰਾਤ ਨੂੰ, ਰਾਤ ਨੂੰ ਜ਼ਿਆਦਾ ਵਧੀਆ।
3 2 1।
ਹਾਂ, ਇੱਥੇ ਟੋਲ ਵੀ ਕੱਟ ਹੁੰਦਾ ਇੱਕ। ਆ ਲਓ ਜੀ, ਕੱਟ ਹੋ ਗਿਆ ਟੋਲ ਤੇ ਸਾਹਮਣੇ ਹੀ ਬ੍ਰਿਜ ਆ, Mini Brooklyn bridge।
ਆ ਕੱਟਿਆ ਗਿਆ। White Stone Expressway.
ਵਧੀਆ ਛੋਟਾ ਜਿਹਾ ਬ੍ਰਿਜ ਆ ਇਹ, ਦੇਖਣ ਨੂੰ ਵਧੀਆ ਲੱਗਦਾ। ਇੱਕ ਉਹ ਦੂਸਰੀ ਸਾਈਡ ਵੀ ਆ। ਤੇ ਇੱਥੋਂ ਸਿਟੀ ਵੀ ਦੇਖੋ ਵਧੀਆ ਲੱਗ ਰਹੀ ਹੈ ਇੱਥੋਂ। ਲਾਈਟਾਂ ਹੀ ਦੀਦੀਆਂ ਬਸ, ਕਿਉਂਕਿ ਇੱਥੇ ਥੋੜੀ ਸਿਟੀ ਦੂਰ ਆ ਨਾ। ਆਪਾਂ ਆਲਮੋਸਟ ਹੁਣ ਘਰ ਦੇ ਕੋਲ ਹੀ ਆ, ਲਾਗੇ ਹੀ ਆ। ਤੇ ਆਹ ਦੇਖੋ ਕਿੰਨਾ ਵਧੀਆ ਲੱਗ ਰਿਹਾ ਇਹ। ਆਹ ਥੱਲੇ ਸਾਰਾ ਪਾਣੀ ਹੈ ਇਹਦੇ। ਉਹ ਸ਼ਿਪਾਂ ਵਗੈਰਾ ਚੱਲ ਰਹੀਆਂ ਇੱਧਰ। ਹਾਂਜੀ, ਹੁਣ ਆਪਾਂ ਘਰੇ ਪਹੁੰਚ ਗਏ ਹਾਂ। ਤੇ ਬਾਕੀ ਤੁਸੀਂ ਦੱਸਿਓ ਵਲੌਗ ਕਿੱਦਾਂ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਨੈਕਸਟ ਵਲੌਗ ਆਪਾਂ ਛੇਤੀ ਲੈ ਕੇ ਆਵਾਂਗੇ। ਠੀਕ ਆ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।